ਸੀਆਈਏ ਸਟਾਫ ਦੋ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਯੋਜਨਾਬੱਧ ਤਰੀਕੇ ਨਾਲ ਰੋਹਿਤ ਉਰਫ ਮਜਨੂ ਨੂੰ ਸੁਲਤਾਨਵਿੰਡ ਰੋਡ ਤੋਂ ਕਾਬੂ ਕਰਕੇ ਉਸ ਪਾਸੋਂ ਦੋ ਪਿਸਟਲ ਬੱਤੀ ਬੋਰ ਸਮੇਤ ਪੰਜ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਉਕਤ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ। ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਿਟੀ ਅੰਮ੍ਰਿਤਸਰ ਦੇ ਵਿੱਚ ਨਸ਼ਾ ਤਸਕਰਾਂ ਤੇ ਹਥਿਆਰਾਂ ਦੀ ਸਪਲਾਈ ਕਰਨ ਵਾਲਿਆਂ ਨੂੰ ਕਾਬੂ ਕਰਨ ਲਈ ਚਲਾਈ ਗਈ ਸਪੈਸ਼ਲ ਮੁਹਿੰਮ ਦੇ ਤਹਿਤ ਡੀਸੀਪੀ ਸ਼੍ਰੀ ਰਵਿੰਦਰਪਾਲ ਸਿੰਘ ਇਨਵੈਸਟੀਗੇਸ਼ਨ ਅਤੇ ਏਸੀਪੀ ਹਰਮਿੰਦਰ ਸਿੰਘ ਦੇ ਨਿਰਦੇਸ਼ਾਂ ਪਰ ਸੀਆਈਏ ਟੂ ਦੇ ਇੰਚਾਰਜ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੂੰ ਇੱਕ ਉਦੋਂ ਸਫਲਤਾ ਮਿਲੀ ਜਿਸ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਬੰਦੇ ਅਰੈਸਟ ਕੀਤੇ ਗਏ, ਜਿਸ ਵਿੱਚ ਇੱਕ ਦਾ ਨਾਮ ਰੋਹਿਤ ਅ, ਰੋਹਿਤ ਉਰਫ ਮਜਨੂ ਹੈ ਤੇ ਇਹ ਅਠਾਸੀ ਫੁੱਟ ਰੋਡ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ। ਇਹਦਾ ਸਾਥੀ ਜਿਹੜਾ ਹੈਗਾ ਮਹਾਰਾਜ ਸਿੰਘ, ਇਹ ਸੁਲਤਾਨਵਿੰਡ ਅੰਮ੍ਰਿਤਸਰ ਦਾ ਰੋਡ ਦਾ ਰਹਿਣ ਵਾਲਾ ਹੈਗਾ। ਇਹਨਾਂ ਕੋਲੋਂ, ਦੋਨਾਂ ਕੋਲੋਂ ਦੋ ਪਿਸਟਲ ਤੇ ਟੋਟਲ ਪੰਜ ਰੌਂਦ ਬੱਤੀ ਬੋਰ ਬਰਾਮਦ ਕੀਤੇ ਗਏ ਆ। ਤਫਤੀਸ਼ ਇਹਨਾਂ ਦੀ ਜਾਰੀ ਹੈ। ਜਿਹੜਾ ਦੋਸ਼ੀ, ਇਹ ਦੱਸਣਾ ਮੈਂ ਚਾਹਾਂਗਾ ਇੱਥੇ ਕਿ ਦੋਸ਼ੀ ਰੋਹਿਤ ਉਰਫ ਮਜਨੂ ਹੈ ਜਿਹੜਾ, ਇਹ ਆਲਰੇਡੀ ਮਕਬੂਲਪੁਰੇ ਦੇ ਵਿੱਚ ਪੁਲਿਸ ਨੂੰ ਤਿੰਨ ਸੌ ਸੱਤ ਦੇ ਵਿੱਚ ਵਾਂਟਡ ਸੀਗਾ, ਉਹਨੂੰ ਅਰੈਸਟ ਨਾਲ ਕੀਤਾ ਗਿਆ ਤੇ ਤਫਤੀਸ਼ ਇਸ ਸੰਬੰਧੀ ਅੱਗੇ ਜਾਰੀ ਹੈ।